ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਮੈਂ ਹਾਂ ਰੋਹਿਤ ਜਸਵਾਲ, ਮੇਰੇ ਨਾਲ ਹੈ ਕੈਮਰਾਮੈਨ ਪਰਮਜੀਤ। ਅਸੀਂ ਇਸ ਵਕਤ ਮੌਜੂਦ ਹੈ ਜਲੰਧਰ ਦੇ ਕਪੂਰਥਲਾ ਚੌਂਕ ਵਿੱਚ, ਜਿੱਥੇ ਕਿ ਅੱਜ ਸ਼ੰਕਰ ਬਲੱਡ ਸੇਵਾ ਸੁਸਾਇਟੀ ਵੱਲੋਂ ਜੋ ਕਿ ਬਾੜ੍ਹ ਨਾਲ ਗ੍ਰਸਿਤ ਨੇ ਲੋਕ, ਉੱਥੇ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਅਸੀਂ ਮੌਜੂਦ ਹਾਂ ਪਸਰੀਚਾ ਹਸਪੀਟਲ ਵਿੱਚ। ਆਓ ਆਪਾਂ ਡਾਕਟਰ ਪੁਨੀਤ ਪਸਰੀਚਾ ਨਾਲ ਗੱਲਬਾਤ ਕਰਦੇ ਹਾਂ।
ਪੰਜਾਬ ਦੀ ਸਿਚੁਏਸ਼ਨ ਦੇ ਉੱਤੇ ਅਸੀਂ ਸਾਰੇ ਹੀ ਬੜੇ ਕੰਸਰਨਡ ਹੈਗੇ ਹੈ ਔਰ ਅੰਦਰੋਂ ਦਿਲੋਂ ਮਹਿਸੂਸ ਕਰ ਰਹੇ ਹਾਂ ਕਿ ਜਿਹੜੇ ਸਾਡੇ ਭਰਾ, ਭੈਣ, ਬਜ਼ੁਰਗ ਫਸੇ ਹੋਏ ਨੇ ਹੜ੍ਹਾਂ ਦੇ ਮਾਰ ਦੇ ਅੰਦਰ, ਉਹਨਾਂ ਲਈ ਕੁਛ ਨਾ ਕੁਛ ਅਸੀਂ ਵੀ ਉਪਰਾਲਾ ਕਰੀਏ, ਸਾਰੇ ਕੁਛ ਕਰੀਏ। ਅਸੀਂ ਪਸਰੀਚਾ ਹਸਪਤਾਲ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਔਰ ਇੱਕ ਛੋਟੇ ਜਿਹੇ ਆਪਣੇ ਬਲੱਡ ਬੈਂਕ ਔਰ ਬਾਕੀ ਦੇ ਪਸਰੀਚਾ ਹਸਪੀਟਲ ਵੱਲੋਂ ਇੱਕ ਰਿਲੀਫ ਮਟੀਰੀਅਲ ਦਾ ਇੱਕ ਫਸਟ ਖੇਪ ਭੇਜ ਰਹੇ ਹਾਂ ਔਰ ਉਮੀਦ ਕਰ ਰਹੇ ਹਾਂ ਕਿ ਆਪਣੇ ਭਰਾ ਭੈਣਾਂ ਨੂੰ ਇਹ ਮਦਦਗਾਰ ਹੋਏਗੀ। ਇਸੇ ਦੋ ਸ਼ਬਦਾਂ ਨਾਲ ਮੈਂ ਸਾਰੇ ਪੰਜਾਬ ਨਿਵਾਸੀਆਂ ਨੂੰ ਉਹਨਾਂ ਲਈ ਅਰਦਾਸ ਕਰਨ ਦੀ ਬੇਨਤੀ ਕਰਦਾ। Thank you.
ਸੋ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਦਾ। ਸੋ ਅੱਜ ਸਾਡੀ ਟੀਮ ਜੈ ਸ਼ੰਕਰ ਬਲੱਡ ਸੇਵਾ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਇਹ ਜੋ ਰਾਹਤ ਸਮੱਗਰੀ ਅਸੀਂ ਜੋ ਕਿ ਸੁਲਤਾਨਪੁਰ ਵਿਖੇ ਨੇੜੇ ਜਿੰਨੇ ਵੀ ਲੱਗਦੇ ਪਿੰਡ ਹਨ, ਉੱਥੇ ਲੈ ਕੇ ਜਾ ਰਹੇ ਹਨ। ਸੋ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਜੀ। ਸੋ ਇਸੇ ਤਰ੍ਹਾਂ ਹੀ ਡਾਕਟਰ ਸਾਹਿਬ ਹਰ ਵਾਰ ਦੀ ਤਰ੍ਹਾਂ ਸਹਿਯੋਗ ਕਰ ਰਹੇ ਹਨ। ਸੋ ਅਸੀਂ ਉੱਥੇ ਜਾ ਰਹੇ ਹਾਂ ਜੀ। ਸੋ ਇਹੀ ਅਰਦਾਸ ਹੈ ਜੀ ਕਿ ਜਿੰਨੇ ਵੀ ਬਾੜ੍ਹ ਪ੍ਰਭਾਵਿਤ ਏਰੀਏ ਹਨ, ਉਹਨਾਂ ਦੀ ਸੁੱਖ ਸ਼ਾਂਤੀ ਮੰਗੀਏ ਜੀ। ਬਹੁਤ ਬਹੁਤ ਧੰਨਵਾਦ ਜੀ।
ਸੁਲਤਾਨਪੁਰ ਦੇ ਪਿੰਡ ਆਹਲੀ ਵਿੱਚ ਇੱਥੇ ਬਾਬਾ ਜੀ ਜਿਹੜੇ ਆਏ ਨੇ ਰੇਲਵੇ ਕੋਚ ਤੋਂ, ਤੇ ਆਓ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਹਾਂਜੀ।
ਸਾਹਿਬ ਫਤਿਹ ਜੀ।
ਜੀ। ਪਰਮ ਸਤਿਕਾਰ ਸਾਧ ਸੰਗਤ ਜੀਓ, ਆਪ ਨੂੰ ਭਲੀ ਭਾਂਤ ਪਤਾ ਹੈ, ਹੜ੍ਹ ਤੋਂ ਪ੍ਰਭਾਵਿਤ ਲੋਕ ਜਿਹੜੇ ਬੰਨਾਂ 'ਤੇ ਬੈਠੇ ਹਨ। ਅੱਜ ਤੋਂ 10 ਦਿਨ ਤੋਂ ਪਹਿਲਾਂ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਨਾਲ ਪ੍ਰਸ਼ਾਦਾ ਪਾਣੀ ਲੈ ਕੇ ਗੁਰੂ ਕੇ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਹਨ।
ਐਡਰੈਸ ਵੀ ਕੋਈ ਦੱਸੋ।
ਹਾਂ, ਗੁਰਦੁਆਰਾ ਵਾਈ ਸਾਹਿਬ, ਪਵਿੱਤਰ ਵਾਈ ਸਾਹਿਬ, ਭਲਾਣਾ RCF Husainpur ਦੇ ਲਾਗੇ ਪੁਲ ਦੇ ਉੱਤੇ ਹੈ ਗੁਰਦੁਆਰਾ।
ਗੁਰਦੁਆਰਾ ਵੇਈ ਸਾਹਿਬ ਦੱਸੋ। ਨੇੜੇ।
ਉੱਥੋਂ ਸਾਧ ਸੰਗਤ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਛ ਅੱਜ ਤੋਂ 12-14 ਦਿਨ ਪਹਿਲਾਂ ਜਦੋਂ ਦਾ ਪਾਣੀ ਆਇਆ ਹੈ, ਪ੍ਰਸ਼ਾਦਾ ਪਾਣੀ ਲੈ ਕੇ ਅਤੇ ਚੌਲ, ਕੜੀ, ਹੋਰ ਵੀ ਜਿੰਨੀ ਮਦਦ ਦਵਾਈਆਂ ਦੀ ਜਿੰਨੀ ਵੀ ਹੋ ਸਕਦੀ ਹੈ, ਉਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਕਰ ਰਹੇ ਹਾਂ। ਕਿਰਪਾ ਕਰਕੇ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਯੋਗਦਾਨ ਪਾ ਕੇ ਆਪਾਂ ਇਹਨਾਂ ਗਰੀਬ ਤਬਕੇ ਦੀ ਸਹਾਇਤਾ ਕਰੀਏ ਜਿਹੜੇ ਹੜ੍ਹ ਦੇ ਵਿੱਚ ਪ੍ਰਭਾਵਿਤ ਹੋ ਗਏ ਹਨ। ਉਹਨਾਂ ਵਾਸਤੇ ਆਪਾਂ ਜਿੰਨਾ ਵੀ ਹੋ ਸਕੇ ਥੋੜ੍ਹੇ ਵਿੱਚੋਂ ਥੋੜ੍ਹਾ, ਬਹੁਤੇ ਵਿੱਚੋਂ ਬਹੁਤਾ ਦਾਨ ਪਾ ਕੇ ਗੁਰੂ ਕਾ ਚਲਾਇਆ ਹੋਇਆ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਇਆਂ ਦਾ, ਜੋ ਅੱਜ ਵੇਖੋ ਅੱਜ ਸੜਕਾਂ ਦੇ ਉੱਤੇ ਲੋਕ ਬੈਠੇ ਹਨ, ਉਹਨਾਂ ਵਾਸਤੇ ਅਸੀਂ ਲੈ ਕੇ ਪਹੁੰਚ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਸੰਗਤਾਂ ਸੰਯੋਗ ਦੇ ਨਾਲ ਵਈ ਸਾਹਿਬ ਵਿਖੇ, ਵਈ ਸਾਹਿਬ ਗੁਰਦੁਆਰਾ ਹੁਸੈਨਪੁਰ ਭਲਾਣਾ RCF ਪੁਲ ਦੇ ਉੱਤੇ ਉੱਥੋਂ ਲੰਗਰ ਤਿਆਰ ਹੁੰਦਾ ਹੈ। ਫਿਰ ਲੈ ਕੇ ਸੰਗਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਹੜ੍ਹ ਪ੍ਰਭਾਵਿਤਾਂ ਨੂੰ, ਜਿਹੜੇ ਲੋਕ ਦਰਿਆ ਦੇ ਵਿੱਚ ਘਰ ਰੁੜ ਗਏ ਹਨ, ਬੰਨਾਂ ਉੱਤੇ ਬੈਠੇ ਹਨ, ਰਹਿਣ ਤੋਂ ਵੀ ਮਜਬੂਰ ਹਨ, ਬੇਨਤੀ ਹੈ ਪ੍ਰਵਾਨ ਕਰਿਓ। ਤਰਪਾਲਾਂ ਵੀ ਚਾਹੀਦੀਆਂ ਹਨ ਅਗਾਂਹ ਵਾਸਤੇ, ਤੇਲ, ਖਾਦ, ਕਣਕ ਦਾ ਬੀਜ, ਇਹ ਸਾਰਾ ਇਹਨਾਂ ਲੋਕਾਂ ਤੱਕ ਆਪਾਂ ਰਲ ਮਿਲ ਕੇ ਪਹੁੰਚਾਉਣਾ ਹੈ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਆਪ ਜੀ ਦਾਸ ਬਾਬਾ ਸਵਰਨ ਸਿੰਘ, ਗੁਰਦੁਆਰਾ ਵਹੀਂ ਸਾਹਿਬ, ਪਵਿੱਤਰ ਵਹੀਂ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਾ ਕਾਰਜ ਕਰ ਰਹੇ ਹਾਂ। ਆਪ ਕਿਰਪਾ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਜਿੰਨਾ ਵੀ ਹੋ ਸਕੇ ਥੋੜ੍ਹੇ ਵਿੱਚੋਂ ਥੋੜ੍ਹਾ, ਬਹੁਤੇ ਵਿੱਚੋਂ ਬਹੁਤਾ ਯੋਗਦਾਨ ਪਾ ਕੇ ਗੁਰਦੁਆਰਾ ਵਹੀਂ ਸਾਹਿਬ ਵਿਖੇ ਰਾਸ਼ਨ ਪਾਣੀ ਪਹੁੰਚਾਉਣ ਦੀ ਕਿਰਪਾਲਤਾ ਕਰੋ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਭੁੱਲ ਚੁੱਕ ਹੋ ਗਈ ਮੁਆਫ ਕਰਨੀ। ਇਸ ਸਰਬੱਤ ਦਾ ਭਲੇ ਵਾਸਤੇ ਵੇਖੋ ਬੱਦਲ ਫਿਰ ਆ ਰਿਹਾ ਹੈ। ਇਸ ਵਾਸਤੇ ਬੇਨਤੀ ਹੈ ਕਿ ਆਪਾਂ ਇਹਨਾਂ ਲੋਕਾਂ ਦੀ ਸਹਾਇਤਾ ਕਰੀਏ, ਰਲ ਮਿਲ ਕੇ ਸਹਾਇਤਾ ਕਰੀਏ। ਸਾਰੇ ਜਿੰਨੀਆਂ ਵੀ ਸੰਗਤਾਂ ਇਲਾਕਾ ਕਪੂਰਥਲੇ ਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਗੁਰਦੁਆਰਾ ਵਹੀਂ ਸਾਹਿਬ ਵਿਖੇ ਰਾਸ਼ਨ ਪਹੁੰਚਾਉਣ ਦੀ ਕਿਰਪਾਲਤਾ ਕਰੋ। ਉੱਥੇ ਅੰਮ੍ਰਿਤ ਵੇਲੇ ਲੰਗਰ ਤਿਆਰ ਹੁੰਦਾ ਹੈ, ਫਿਰ 2 ਵਜੇ ਤੋਂ ਗੱਡੀ ਲੈ ਕੇ ਸਾਰੀਆਂ ਸੰਗਤਾਂ ਨੂੰ ਵੰਡ ਕੇ ਫਿਰ ਸ਼ਾਮ ਨੂੰ 10 ਵਜੇ ਆਪਣੇ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇੱਧਰ ਇੱਧਰ ਕਵਰ ਕਰਦੇ ਇੱਕ
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਬਾਬਾ ਜੀ ਪਿੱਛੇ ਦਿਖਾ ਦਿਓ ਜੀ।
ਸਾਰੇ ਹਾਂ, ਕਵਰ ਕਰਦੇ ਸਾਰੇ।
ਸੋ ਆਹ ਦੇਖ ਸਕਦੇ ਹੋ ਜੀ ਤੁਸੀਂ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ।
ਤੁਹਾਨੂੰ ਦਿਖਾ ਰਹੇ ਆਪਾਂ ਤਸਵੀਰਾਂ।
ਟੈਲੀਵਿਜ਼ਨ ਜੀ।